ਨਾ ਖੰਡ ਜੀ ਜੰਮ ਜੂਗੀ ਇੱਥੇ। ਇੱਥੇ ਵੀ ਉੱਤੇ ਤਰਪਾਲ ਜੀ ਨਹੀਂ ਪਾਈ ਸੀ, ਦੇਖ ਪਾਣੀ ਖੜਾ। ਅੱਜ ਨਹੀਂ ਆਪਣਾ ਸੋਲਰ ਚੱਲਣਾ ਹੋਵੇ। ਕਿਹੜੇ ਹਿਸਾਬ ਆਹ ਰੰਗ ਆ ਨਾ ਰੱਬ ਦੇ। ਧੁੰਦ ਚ ਲੁਕਣ ਮਚੀਚੀ ਖੇਡਦੇ ਹੁੰਦੇ ਸੀ। ਇਹ ਹੀ ਕੁਛ ਗੱਲਬਾਤ ਹੈ। ਤੇ ਮੂਲੀ ਮੈਸ ਨੇ ਮੁੰਡਾ ਦਿੱਤਾ ਹੈਗਾ। ਯਾ ਪਾਣੀ ਅੱਜ ਆਪਾਂ ਭਾਈ ਲਾ ਫਿਰ ਛੱਡ ਲਿਆ।
ਪਹਿਲਾਂ ਵੀ ਬਾਬਾ ਜੀ ਦੋ ਵਾਰ ਕਰ ਚੁੱਕੇ ਹਨ।
ਹਾਂਜੀ ਬਾਬਾ ਜੀ,
ਬਾਰ-ਬਾਰ ਬੇਨਤੀ ਕਰਦਿਆਂ ਨੂੰ ਠੀਕ ਨਹੀਂ ਹੈ।
ਅੱਜ ਕੀ ਹੋ ਗਿਆ?
ਬੇਨਤੀ ਕਰਦੇ ਆਪ ਜੀ ਨੂੰ ਪਤਾ ਹੀ ਹੈ ਕਿ ਜੋ ਪੁਰਾਣਾ ਸਰੋਵਰ ਸੀ ਉਹਦੇ ਵਿੱਚੋਂ ਪਾਣੀ ਕੱਢਿਆ ਗਿਆ ਹੈ। ਉਹ ਜੋ ਭਾਈ ਗਾਰ ਕੱਢਣੀ ਹੈ।
ਤਾਂ ਪਾਣੀ ਇਧਰੋਂ
ਸੇਵਾਦਾਰਾਂ ਨੂੰ ਬੋਲਿਆ ਗਿਆ ਸੀ ਵੀ ਭਾਈ ਆਪੋ ਆਪਣੀਆਂ ਬਾਲਟੀਆਂ ਲੈ ਕੇ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰੋ। ਤੇ ਨਾਲੇ ਬੀਬੀਆਂ ਭੈਣਾਂ ਨੂੰ ਬੇਨਤੀ ਕਰਦੇ ਆ ਕਿ ਦਸ ਦਾ ਟਾਈਮ ਹੋ ਗਿਆ, ਬੀਬੀਓ ਗੁਰੂ ਘਰ ਪਹੁੰਚੋ ਤੇ ਆ ਕੇ ਲੰਗਰਾਂ ਦੀ ਸੇਵਾ ਸੰਭਾਲੋ। ਦੁਬਾਰਾ ਫੇਰ ਸੇਵਾਦਾਰਾਂ ਨੂੰ ਬੇਨਤੀ ਕਰਦੇ ਆ।
ਆਏ। ਹਾਂਜੀ ਦੋਸਤੋ, ਤਾਂ ਆਪਾਂ ਅੱਜ ਫੇਰ ਤੀਜਾ ਦਿਨ ਹੈ। ਆਹ ਕੰਪਲੀਟ ਕਰਤਾ ਸੀ ਪਾਣੀ ਨੂੰ, ਤੇ ਚੂਹੇ ਨੇ ਮੈਨੂੰ ਫੇਰ ਘੇਰ ਲਿਆ। ਆਹ ਪੱਟੀ ਮਿੱਟੀ ਆ ਦੇਖ, ਇੱਥੇ ਇੱਕ ਸ਼ਿਕਾਰੀ ਹੈ, ਬਹੁਤ ਵਾਰੀ ਮੈਂ ਪਾਣੀ ਪਾਤਾ। ਇਹ ਆਹ ਰਾਤ ਫੇਰ ਕੱਢ ਗਿਆ ਮਿੱਟੀ। ਆ ਦੇਖੀ ਸੀ, ਇਹ ਆ ਦੇਖਾ ਕੱਢੀਆਂ ਬੰਗਾਂ ਦੇ। ਇਹਦਾ ਕਰਦੇ ਆ ਨਾਲ ਹੀ ਨਹਿਰ ਵਗਦੀ ਹੈ। ਆਹ ਹੁਣੀ ਲਿਆ ਛੱਡ ਕੇ ਆ ਜਾਂਦਾ ਹੀ ਪਾਣੀ। ਇੰਨਾ ਕਿਸਾਨੀ ਹੈ ਦੇਖ ਲਓ। ਹੁਣ ਐ ਨਹੀਂ ਪਤਾ ਖਾਡੇ ਦੇ ਥੱਲੋਂ ਦੀ ਹੋਵੇ ਤਾਂ ਭੈੜਾ ਹੋਊ, ਤੇ ਥੱਲੇ ਨੀਵਾਂ ਦੇਖੋ ਕਿੰਨਾ ਹੈ। ਇਹਦਾ ਕਰਦੇ ਆ ਧਾਗਾ, ਕੋਈ ਨਹੀਂ ਬਰਨ ਦੇ ਸਨੇ। ਤੇ ਬਾਈ ਨੇ ਡਿਊਟੀ ਪਤਾ ਨਹੀਂ ਕਾਹਤੇ ਕੰਜਰ ਪਾਥੀਆਂ ਜਿਹੀਆਂ ਚੱਕੀ ਜਾਂਦਾ ਉਹ
ਪਾਥੀਆਂ ਤੇ।
ਅੱਜ ਐ ਤੋਂ।
ਚਲੋ ਆਪਾਂ ਪਾਣੀ ਕ੍ਰਾਸ ਕਰਦੇ ਆਂ।
ਪਾਣੀ ਦੀ ਬੀਤੀ ਕੱਢੇਗਾ ਗੱਡੀ ਓਏ, ਆ ਗਿਆ ਪਾਣੀ
ਆਇਆ ਹੁਣ ਤਾਂ।
ਸਿੱਟ ਲੈ ਝਰਨਿਆਂ ਵਿੱਚ ਦੀ।
ਨਾ ਵੀ ਉਹਦਾ ਪੈਰ ਤਿਲਕ ਗਿਆ ਸੀ।
ਪੈਰ ਹੀ ਤਿਲਕ ਫੇਰ ਹੀ ਡਿੱਗਦਾ, ਹੋਰ ਕਿਵੇਂ ਡਿੱਗਦਾ ਹੁੰਦਾ? ਸੱਟ ਤਾਂ ਨਹੀਂ ਵੱਜੀ?
ਨਾ।
ਤੇ ਫੇਰ ਕੀ ਫਾਇਦਾ ਹੋਇਆ ਡਿੱਗੇ ਦਾ। ਜਲਬਮ ਟੱਪ ਗਿਆ ਪੱਲੀਆਂ। ਤੇ ਆਪਾਂ ਉਹ ਅਗਲੇ ਕਿਆਰੇ ਚ ਕਰਿਆ ਜਾਂਦੇ, ਦੋ ਕਿਆਰੇ ਲਾਤੇ ਸੀ ਇਹ ਚੋਂ ਵੀ ਓਏ। ਉਹ ਪਾਈਪਾਂ ਹੀ ਨਹੀਂ ਲਿਆਂਦੀਆਂ ਪਿਛਲੇ ਮੰਡੀ ਵਾਲੇ ਬਲੌਗ 'ਚ ਦੇਖਿਆ ਤੁਸੀਂ, ਕਿਤੇ ਨਰਮਾ ਵੇਚਣ ਗਏ ਸੀ ਨਾ, ਉਹ 'ਚ ਮੈਂ ਪਾਈਪਾਂ ਆਈਆਂ ਲਿਆਂਦੀਆਂ ਸੀ ਦੋ ਪਲਾਸਟਿਕ ਦੀਆਂ ਸ਼ਾਇਦ, ਹਾਂ ਉਹ ਇੱਥੇ ਤਾਂ ਬਣ ਗਏ। ਆਹ ਦੋ ਕਿਆਰੇ ਹੋ ਗਏ ਕੰਪਲੀਟ। ਅਗਲੇ 'ਚ ਕਰਦੇ ਆਂ ਪਾਣੀ ਫੀਟ, ਫਿਰ ਅੱਗੇ ਦੇਖਾਂਗੇ। ਅੱਜ ਬੱਦਲਵਾਈ ਜੀ ਹੈ, ਮੌਸਮ ਖਰਾਬ ਆ ਕੁਛ।
ਤਾਂ ਸਾਰੇ ਦੋਸਤਾਂ ਨੂੰ ਪਿਆਰ ਭਰੀ ਤਾਂ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਖੜ ਜਾ ਇੱਕ ਮਿੰਟ ਓਏ।
ਉਮੀਦ ਕਰਦਾ ਤੁਸੀਂ ਵੀ ਹਜੇ ਪਾਣੀ ਲਾਈ ਜਾਂਦੇ ਹੋਵੋਗੇ। ਅੱਜ ਤਾਂ ਬਦਲਵਾਈ ਜਿਹਾ ਆ ਗਿਆ, ਪਾਣੀ ਲੱਗ ਹੀ ਆ ਗਿਆ। ਤੇ ਦੇਖਦੇ ਹਾਂ ਮਾਹੌਲ ਚਾਲ। ਤੇ ਉਹ ਗੁਰੂ ਘਰ ਸਰੋਵਰ ਚੋਂ ਗਾਰ ਕੱਢਣੀ ਆ ਭਾਈ। ਬਾਬੇ ਨੇ ਆ ਅਨਾਉਂਸਮੈਂਟ ਸੁਣੀ ਹੋਊ ਤੁਸੀਂ ਹੈ ਨਾ। ਤੇ ਦੇਖਦੇ ਹਾਂ ਜੇ ਸੇਵਾ ਦਾ ਮੌਕਾ ਦੇਖਦੇ ਹਾਂ। ਕਿਹੜਾ ਪਾਣੀ ਵਾਲਾ ਘਰ ਬਿੱਟ ਰੱਖਿਆ ਕੰਮ। ਤੇ ਬਾਕੀ ਦੇਖਦੇ ਹਾਂ ਮਾਹੌਲ ਕੀ ਬਣਦਾ। ਤੇ ਜੇ ਗਏ ਤਾਂ ਤੁਹਾਨੂੰ ਲਾਜ਼ਮੀ ਦਰਸ਼ਨ ਮੇਲੇ ਸੰਗਤ ਦੇ ਕਰਾਵਾਂਗੇ। ਆ ਹੁਣ ਅਸੀਂ ਪਾਥੀਆਂ ਦਾ ਬਿਜ਼ਨਸ ਤੋਰ ਲਿਆ। ਕੈ ਰੁਪਈਏ ਦੀ ਪਾਥੀ ਉਹ ਇੱਕ?
ਇੱਕ ਪੰਜ ਦੀ।
ਪੰਜ ਰੁਪਈਏ ਦੀ ਇੱਕ ਪਾਥੀ ਹੈ।
ਹਾਂ, ਪੂਰੀ ਰੇੜੀ ਲਾ ਲਿਓ, ਫੁੱਟੀ ਚਾਰ ਦੀ ਲਾ ਲਿਓ।
ਫੁੱਟੀ ਨਹੀਂ ਮੈਂ ਲੈਣੀ, ਆਹ ਤਾਂ ਫੁੱਟ ਗਈ। ਫੁੱਟੀ ਨੂੰ ਕਿਹੜਾ ਪਰ ਪਾਣੀ ਪਾਉਣਾ ਇਹ ਚ ਆਪਾਂ ਚੁੱਲ੍ਹੇ 'ਚ ਤਾਂ ਮਚਾਉਣੀਆਂ।
ਹਾਂ, ਮਚਾਉਣੀ ਤਾਂ ਚੁੱਲ੍ਹੇ 'ਚ ਹੀ ਹੈ।
ਫਿਰ ਕਰਾਂ ਨਵੀਂ ਚੀਜ਼ ਦਾ ਪਤਾ ਲੱਗੇ ਵੀ ਨਵੀਂ ਚੀਜ਼ ਲੈ ਆ ਭੰਨਤੀਆਂ ਹੋਏ ਨੇ। ਹਾਂ ਓਏ ਗਿੱਲੀਆਂ ਹੈ ਨਾ ਓਏ, ਤੋਲ ਕੇ ਤਾਂ ਫਿਰ ਘਾਟਾ ਪਊਗਾ ਨਾ।
ਇਹ ਹਾਂ।
ਆ ਨਹਿਰ ਉੱਤੋਂ ਲੰਘਾ ਕੇ ਲੈ ਕੇ ਆਏ ਗੱਡੀ। ਯਾ ਲਾਈ ਜਾਂਦੇ ਆ ਪਾਣੀ ਦੇ ਚੱਕ ਲੈਂਦੀ ਮੰਜੀ ਹੁਣ। ਇਹ ਭੈਣ ਮੰਜੀ ਤੇ ਕਿੱਥੋਂ ਬੈਠਣ ਦਾ ਚੂਹੇ ਦਾ ਹਾਲ ਦਿਖਾਵਾਂ ਤੁਹਾਨੂੰ। ਖੜ ਜਾ, ਵੱਟ ਤੇ ਕੀ ਕਰਤਾ। ਤੇ ਆਹ ਦੇਖ, ਫਿਰ ਆਖਦੇ ਚੂਹਾ ਕਿਉਂ ਮਾਰਦੇ ਹੋ ਤੁਸੀਂ। ਇਹ ਆਹ ਦੇਖੀ ਲੈ, ਆਹ ਰਹਿ ਗਈ ਇੰਨੀ ਕੁ, ਤੇ ਨਾਲ ਦੀ ਵਗੀ ਜਾਂਦੀ ਘੱਗਰ ਨਦੀ, ਤੇ ਵੱਟ ਰਹਿ ਗਈ ਇੰਨੀ ਕੁ। ਪੂਰਾ ਪੂਰਾ ਖਤਰਾ ਬਣ ਰਿਹਾ ਇੱਥੇ। ਆ ਟੁੱਟ ਗਿਆ ਸੀ ਪਾਣੀ। ਤੇ ਇੱਧਰ ਦੇਖ, ਚੂਹੇ ਨੇ ਜੱਦੋ ਜਹਿਦ ਮੈਂ ਪੂਰਾ ਕਰਿਆ ਚੂਹੇ ਨਾਲ। ਬਾਲਟੀਆਂ ਨਾਲ ਵੀ ਪਾਣੀ ਪਾਉਂਦਾ ਸੀ ਮੈਂ। ਇਸ ਕਰਕੇ ਮੰਜੀ ਉਹਨਾਂ ਲੋਟ ਨਹੀਂ ਆਉਂਦੀਆਂ ਇੱਥੇ ਬਾਈ। ਇਹਦਾ ਖੜੀ ਲੱਤ ਰਹਿਣਾ ਬੂਆ, ਕਿਵੇਂ ਊਰੀ ਨਾਲ ਨਹੀਂ ਘੁੱਕਦੇ ਹੁੰਦੇ, ਊਰੀ ਵਾਂਗੂ ਊਰੀ ਵਾਂਗੂ ਤੁਰਿਆ ਫਿਰ ਫੇਰ ਲੱਗੂ ਪਾਣੀ ਕਿਤੇ। ਕੱਲ ਮੇਰੇ ਮੈਂ ਉੱਤੇ ਖੜਾ ਤੇ ਮੇਰੇ ਥੱਲੋਂ ਦੀ ਚੂਹਾ ਮਿੱਟੀ ਕੱਢੀ ਆਵੇ, ਮੈਨੂੰ ਹਾਸੀ ਆਈ ਇੱਕ ਗੱਲ ਦਾ। ਹਾਂਜੀ ਦੋਸਤੋ, ਅੱਜ ਭਾਈ ਧੁੰਦ ਚ ਤੇ ਇਹ ਆ ਟਰਾਲੀ ਦੇ ਉੱਤੇ ਤਰਪਾਲ ਜੀ ਨਹੀਂ ਪਾਈ ਸੀ, ਦੇਖ ਪਾਣੀ ਖੜਾ ਆ, ਦੇਖ ਕਿੰਨਾ ਖੜਾ ਨਾ, ਆ ਦੇਖ ਇੰਨਾ ਕੁਛ ਹੋ ਗਿਆ ਭਾਈ, ਇਹਨੇ ਰੋਕਿਆ ਤਾਂ ਹੈਗਾ ਤੇ ਤਰਪਾਲ ਇਹ ਹਜੇ ਵੀ ਗਲਤ ਆਈ ਸੀ। ਘੱਟੋ ਘੱਟ ਐਂ ਲੌਂਕਣੀ ਚਾਹੀਦੀ ਸੀ ਐਂ ਥੱਲੋਂ ਤੱਕ ਇਹ ਪਾਸਿਆਂ ਤੋਂ, ਤੇ ਪਾਸੇ ਇਧਰੋਂ ਤਾਂ ਸਹੀ ਹੈ ਖਰਾ। ਆਹ ਖੜਾ ਪਾਣੀ ਦੇਖੀ ਕਿੰਨਾ ਆ ਦੇਖ ਇੱਥੇ ਥੱਲੇ ਕੋਈ ਟੰਬਾ ਲਾਉਣ ਵਾਲਾ ਨਾ। ਆ ਟੋਹਿਆਂ 'ਚ ਪਾਣੀ ਖੜਨ ਲੱਗ ਗਿਆ ਤੇ ਸਾਰੇ ਕਿਤੇ। ਊਂ ਤਾਂ ਖੈਰ ਮੈਂ ਫੱਟਾ ਪਾ ਕੇ ਤੇ ਐਂ ਦੋ ਉਹ ਧਰੇ ਹੋਏ ਐ ਬੰਗੇ ਜੇ। ਤੇ ਅੱਜ ਧੁੰਦ ਵਾਲੀ ਆ ਓਏ, ਦੇਖ ਕਿੰਨੀ ਧੁੰਦ ਆ, ਦੇਖ ਧੁੰਦ ਹੈ ਬਹੁਤ ਜ਼ਿਆਦਾ। ਤੇਲ ਦਾ ਪਾਣੀ ਤੇ ਵਿੱਚ ਦਾ ਪਤਾ ਨਹੀਂ ਇਹਦੇ ਹੋਊਗਾ ਕਿ ਨਾ ਯਾਰ। ਧੁੰਦ ਖੈਰ ਭੈੜੀ ਹੁੰਦੀ ਹੈ।
ਬਾਹਰ ਦਿਖਾ ਕੇ ਹੁਣ ਖੜ ਜਾ। ਇੰਨੀ ਕੁ ਧੁੰਦ ਪੈ ਗਈ ਆ, ਦੇਖੀ ਕੁਛ ਨਹੀਂ ਦੀਂਦਾ। ਮੰਨ ਲਾ ਸੌ ਫੁੱਟ ਤੋਂ ਗਾਹਾਂ ਨਾ ਕੁਛ ਨਹੀਂ ਦੀਂਦਾ, ਇੰਨੀ ਧੁੰਦ ਆ ਓਏ ਅੱਜ। ਦੇਖ ਤੜਕੇ ਦਾ ਟਾਈਮ ਟਾਈਮ ਹੋਇਆ ਸਵਾ ਕੁ ਅੱਠ ਤੇ ਹੋ ਰਿਹਾ ਖਰ ਟਾਈਮ। ਤੇ ਅੱਜ ਮਾਂ ਦੇ ਉਹ ਪੁੱਤੋ ਅੱਜ ਨਹੀਂ ਆਪਣਾ ਸੋਲਰ ਚੱਲਣਾ ਓਏ। ਕਿਹੜੇ ਹਿਸਾਬ ਆਹ ਰੰਗ ਆ ਨਾ ਰੱਬ ਦੇ, ਹੈ ਤਾਂ ਬਹੁਤ ਵਧੀਆ ਫਾਇਦੇ ਵਾਲੀ ਚੀਜ਼ ਹੈ ਕਣਕਾਂ ਵਾਸਤੇ। ਆਹ ਕਣਕਾਂ ਨੂੰ ਸੁਨਹਿਰੀ ਗੋਲਡਨ ਟਾਈਮ ਹੈ ਇਹਨਾਂ ਦਾ ਧੁੰਦ ਦਾ। ਤੇ ਬਸ ਕਿਵੇਂ ਰਾਤ ਨੂੰ ਧੁੰਦ ਪਵੇ, ਤੜਕੇ ਤੱਕ ਪਵੇ ਹੈ ਨਾ, ਤੇ ਉਦੋਂ ਬਾਅਦ ਖੈਰ ਮੌਸਮ ਸਾਫ਼ ਹੋ ਜਾਏ, ਕਿਵੇਂ ਨੌ ਤੋਂ ਬਾਅਦ ਧੁੱਪ ਕੱਢ ਲਿਆ ਕਰੇ, ਫੇਰ ਵਧੀਆ ਹੈਗਾ, ਕਿਉਂਕਿ ਨਾ ਮਸ਼ੀਨਰੀ ਨੂੰ ਸੌਖਾ ਤੇ ਨਾਲੇ ਭਾਈ ਕਿਸੇ ਨੇ ਕੋਈ ਸੋਲਰ ਚਲਾਉਣਾ ਜਾਂ ਕੋਈ ਕਾਰਿਆਕ੍ਰਮ ਕਰਨਾ ਹੁੰਦਾ, ਧੁੰਦ ਫਾਇਦਾ ਹੁੰਦੀ ਹੈ, ਰਾਤ ਨੂੰ ਪੈ ਜਾ ਕਰੇ ਕਿੰਨੀ ਮਰਜ਼ੀ। ਤੇ ਚੱਲ ਅੱਜ ਪਹਿਲੇ ਦਿਨ ਆਈ ਆ ਉਹ ਧੁੰਦ, ਸਵਾਗਤ ਆ ਧੁੰਦ ਦਾ ਵੀ ਭਾਈ। ਤਾਂ ਤੁਸੀਂ ਆ ਧੁੰਦ ਦੇਖ ਲਈ, ਅੱਜ ਪਹਿਲਾ ਦਿਨ ਹੈ ਧੁੰਦ ਦਾ ਨਾ, ਧੁੰਦ ਦਾ ਵੀ ਆਪਾਂ ਸਵਾਗਤ ਕਰਦੇ। ਤੇ ਸਾਰਿਆਂ ਨੂੰ ਪਿਆਰ ਭਰੀ ਧੁੰਦ 'ਚ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਵੀ ਧੁੰਦ ਦੇਖੀ ਹੋਊਗੀ। ਸਾਰਾ ਕੁਝ ਗਿੱਲ ਗਲੈੜਾ ਜਿਹਾ ਹੋ ਗਿਆ, ਤੇਲ ਨਾਲ ਪੂਰਾ ਭਰ ਗਿਆ ਸਮਾਨ। ਉਹ ਦੇਖ ਐਂ ਲੱਗਦਾ ਇਹਦੇ ਉੱਤੇ ਪਾਣੀ ਪਾਣੀ ਆ ਸਾਰੇ ਤੇ ਓਏ ਧੁੰਦ ਵਾਲਾ। ਤੇ ਹੁਣ ਕਿ ਤੁਸੀਂ ਮੋਟਰਸਾਈਕਲ ਤੇ ਜਾਂ ਸਾਈਕਲ ਤੇ ਵੀ ਜਾਓਗੇ ਤਾਂ ਉਹ ਜੁੰਡਿਆਂ ਦੇ ਨਾ ਖੰਡ ਜੀ ਜੰਮ ਜੂਗੀ ਇੱਥੇ, ਇੱਥੇ ਵੀ ਜੰਮੂਗੀ ਇਹ ਤੇ ਆ ਇਹਨਾਂ ਤੇ। ਇਹ ਗੌਰ ਕਰਕੇ ਇਹਨਾਂ ਨੇ ਨੋਟ ਕਰਿਆ ਹੋਊਗਾ ਇਹ ਚੀਜ਼ ਆ, ਇੱਥੇ ਨਾ ਖੰਡ ਜੀ ਜੰਮ ਜਾਂਦੀ, ਉਹ ਸਿਰ ਤੇ ਹੱਥ ਐਂ ਮਾਰਦੇ ਆ, ਪਤਾ ਲੱਗਦਾ ਇੱਥੇ ਜੰਮ ਜਾਂਦੀ ਹੈ, ਇਹਨਾਂ ਤੇ ਜੰਮ ਜਾਂਦੀ ਹੈ। ਤੇ ਧੁੰਦ ਦਾ ਤੁਹਾਨੂੰ ਪਤਾ ਹੀ ਆ, ਕਣ ਇੰਨੇ ਬਰੀਕ ਹੁੰਦੇ ਆ ਨਾ। ਸੋਲਰ ਵਾਲਾ ਕੰਮ ਤਾਂ ਠੱਪ ਐਂ ਲੱਗਦਾ ਰਾਤ ਹੀ ਆ ਓਏ। ਅੱਜ ਬਾਹਲੀ ਧੁੰਦ ਆ ਯਾਰ, ਕਾਫੀ ਹੈਗੀ। ਤੇ ਆਪਣਾ ਜੋਲੀ ਬਿਸਤਰਾ ਵਿਛਾਇਆ ਪਿਆ ਇੱਥੇ, ਉਹ ਪਾਈਪ ਨਹੀਂ ਲਿਆਂਦੀ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਸੀ ਨਾ, ਇੱਥੇ ਮੈਂ ਉਹ ਪਾਈਪ ਹੀ ਵਿਛਾਉਣੀ ਸੀਗੀ ਇੱਥੇ। ਚੱਲ ਇਹ ਵੀ ਕਾਰਿਆਕ੍ਰਮ ਕਰਾਂਗੇ। ਤਾਂ ਬਣੇ ਸੱਚ ਚੂਹੇ ਦਾ ਹਾਲ ਦੇਖ ਕੇ ਆਉਣਾ, ਰਾਤ ਨੂੰ ਖੱਡ ਤਾਂ ਨਹੀਂ ਕੱਢੀ, ਕੱਢੀ ਹੋਊਗੀ, ਉਹ ਕਿਹੜਾ ਸੱਚ ਮਰਿਆ ਸੀ ਹਨਾ। ਦਿਖਾਉਣਾ ਖੱਡ। ਚੂਹਿਆਂ ਦਾ ਕਾਰਿਆਕ੍ਰਮ ਜਾਰੀ ਹੈ। ਰਾਤ ਖਰ ਖੱਡਾਂ ਹਜੇ ਕੱਢੀਆਂ ਨਹੀਂ, ਕਿਉਂਕਿ ਕੱਲ੍ਹ ਇਹਦੇ ਵਿੱਚ ਘੱਟੋ ਘੱਟ ਮੈਂ ਪੰਜ ਸੱਤ ਮਿੰਟ ਨਾ ਪਾਣੀ ਇੱਥੋਂ ਦੀ ਖਾਲ ਵਾਲਾ ਇੰਨਾ ਕੁ ਰਹਿ ਗਿਆ ਪਤਲਾ ਜਿਹਾ, ਦੇਖੋ ਇੱਥੋਂ ਟੁੱਟੀ ਗਿਆ ਸੀ ਪਾਣੀ, ਐਂ ਲੈ ਪਿਆ ਸੀ ਇੱਧਰ ਨੂੰ। ਤੇ ਫਿਰ ਮੈਂ ਨਾ ਥੋੜ੍ਹਾ ਵੱਢ ਕੇ ਖੱਡ ਜੀ ਕਰਤਾ ਸਿੱਧਾ ਬਾਲਟੀਆਂ ਨੂੰ ਪਾਉਣ ਨੂੰ, ਤੇ ਘੱਟੋ ਘੱਟ ਨਾ ਸੱਤ ਅੱਠ ਮਿੰਟ ਪਾਣੀ ਲਗਾਤਾਰ ਪਈ ਹੈ ਉਹ ਖੱਡ 'ਚ, ਥੋੜ੍ਹਾ ਕਰਿਆ ਸੀ ਤੇ ਕਿਸੇ ਪਾਸੇ ਨਹੀਂ ਮੈਂ ਨਿਕਲਣ ਦਿੱਤਾ। ਤੇ ਬਾਅਦ 'ਚ ਉਹ ਉੱਥੋਂ ਹੀ ਨਿਕਲਿਆ ਸੀਗਾ। ਦੇਖ ਲਾ ਆਹ ਵੱਟ ਦਾ ਇੰਨਾ ਉੱਚਾ ਹੈ ਤੇ ਆਹ ਖਾਲ ਦੇਖ ਲਾ ਇੰਨਾ ਕੀ ਰਹਿ ਗਿਆ। ਤੇ ਰਾਤ ਦੀਆਂ ਜਵਾਰੀਆਂ ਹੋਣ ਫਿਰ ਤਾਂ ਬਸ ਚੱਲ ਪਊ ਕੰਮ। ਦੇਖ ਧੁੰਦ ਓਏ, ਅੱਗੇ ਜਦੋਂ ਛੋਟੇ ਹੁੰਦੇ ਸੀ ਜਵਾਕ, ਛੁੱਟੀ ਵਾਲੀ ਦਿਨ ਨਾ ਧੁੰਦ ਚ ਲੁਕਣ ਮਚੀਚੀ ਖੇਡਦੇ ਹੁੰਦੇ ਸੀ, ਵੀ ਉਹ ਸ਼ੌਰ ਵੀ ਹੁੰਦੇ ਸੀ, ਅੱਜ ਸ਼ੌਰਾਂ ਦੇ ਓਹਲੇ ਲੁਕ ਜਾਂਦੇ ਹਨਾ, ਧੁੰਦ ਹੀ ਦੀਂਦੀ ਨਹੀਂ। ਕਿਹਨੂੰ ਕਹਿੰਦੇ ਫੜਨ ਫੜਾਈ ਖੇਡ ਕੇ ਲੁਕਣ ਮਚੀਚੀ, ਉਹ ਖੇਡਦੇ ਹੁੰਦੇ ਸੀ। ਭਾਈ ਬਾਈ ਮੂਲੀਆਂ ਜਿਹੀਆਂ ਲੈਣ ਗਿਆ ਸੀ, ਮੈਂ ਦਿਖਾਊਂਗਾ ਤੁਹਾਨੂੰ ਮੂਲੀ ਲਈ ਜਾਂਦਾ।
ਬਾਲੀ ਭਾਰੀ ਆ।
ਹੂੰ ਲੈ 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 ਉਰੇ ਆ,
ਓਹੋ, ਹਾਏ ਬਾਲੀ ਭਾਰੀ ਆ ਇਹ ਤਾਂ।
ਦੇਖੀ ਕਿੱਡੀ ਮੂਲੀ ਲੈ ਪੱਟ ਕੇ। ਇਹ ਕਿਵੇਂ ਉਰਾਂ ਆਉਂਦਾ ਉਵੇਂ ਮੈਂ ਇਹਨੂੰ ਬੈਕ ਕਰਾਂ, ਦੇਖੀ ਇਹ ਚੱਲ ਪਿੱਛੇ।
ਦੇਖੋ।
ਇਹੋ ਜਿਹੀਆਂ ਹੋਊਗੀਆਂ ਮੂਲੀਆਂ। ਇਹ ਦੇਖਣ ਨੂੰ ਐਂ ਲੱਗਦਾ ਨਾ ਤੁਹਾਨੂੰ ਪੱਕ ਗਈ ਹੈ ਨਾ, ਪਰ ਇਹ ਪੱਕੀ ਨਹੀਂ ਹੈ ਨਾ ਬਾਈ ਓਏ,
ਹਾਂ, ਇਹ ਕੱਚੀ ਹੈ ਹਜੇ ਵੀ।
ਇਹ ਕੱਚੀ ਹੈ ਵਿੱਚੋਂ, ਇਹਨੇ ਤੂੰ ਕੱਦੂਕਸ ਕਰਿਓ ਤੇ ਐ ਬਣੂਗੀ। ਓਕੇ ਦੀ ਰਿਪੋਰਟ ਆ। ਇਹ ਹੀ ਕੁਛ ਗੱਲਬਾਤ ਹੈ।
ਦੇਖੋ ਕਿੱਡੀ ਹੈ।
ਤੇ ਮੂਲੀ ਖਾਦੀ ਹੈ ਸਿੰਜੈਂਟਾ ਦੀ, ਘੈਂਟ ਆ ਵੀ, ਧੋ ਕੇ ਲਿਆਓ ਚੱਲ।
ਹਾਂ।
ਤੇ ਧੋਂਦਾ ਕੱਸਦੇ ਆ ਇਹ, ਖੜ ਜਾ ਮੋਟਰ ਛੱਡੂਗਾ ਇਹ। ਅਰੇ ਤੁਹਾਨੂੰ ਇਹ ਵੀ ਦਿਖਾਈ ਦਿੰਦਾ, ਚੱਲ ਚੱਲ ਚੱਲ, ਇਹ ਮੋਟਰ ਛੱਡੋ ਪਿੱਛੋਂ ਸਟਾਰਟਰ ਚੋਂ।
ਹਮ, ਹਾਂ।
ਇਹ ਆਹ ਲਾ ਕੇ ਸਟਾਰਟਰ ਨਿੱਕਾ ਜਿਹਾ ਆ ਦੇ, ਕਿਉਂ ਵਰਦੀ ਹੈ ਨਾ ਪਾਣੀ, ਕਿਆ ਬਾਤ ਹੈ। ਅੱਧੀ ਇੰਚੀ ਤੋਂ ਘੱਟ ਹੋਊ ਪਾਣੀ ਹੈ ਨਾ ਉਹ ਯਾਰ, ਉਹ ਲੱਗਦਾ ਪ੍ਰੈਸ਼ਰ ਬਹੁਤ ਹੈ ਇਹਦਾ।
ਹਾਂ, ਦੇਖੋ।
ਘੈਂਟ ਬਣ ਗਈ ਗੱਲਬਾਤ। ਇਹ ਐਡੀ ਕੁ ਹੋਊਗੀ, ਇਹ ਡੂਢ ਫੁੱਟ ਦੇ ਘਰਾਂ ਚ ਹੋਊਗਾ ਨਾ, ਡੂਢ ਕੁ ਫੁੱਟ ਹੈਗੀ ਆ ਭਾਈ।
ਹਾਂ। ਹਾਂ।
ਚੱਲ ਮੈਂ ਕੋਈ ਧੁੰਦ ਚ ਹੋਰ ਤਾਂ ਨਹੀਂ ਕੰਮ ਆ, ਸੋਨੂੰ ਮੈਂ ਸਬਜ਼ੀ ਦਿਖਾਉਣਾ, ਨਹੀਂ ਤਾਂ ਛੱਡਣ ਜਾਣੀ ਸੀ ਬੰਬੀ। ਤੇ ਧੁੰਦ ਦਾ ਕਰਕੇ ਭਾਈ ਅੱਜ ਰੱਬ ਦੇ ਰੰਗ ਦੇਖੋ ਕਰਤਾਰ ਦੇ। ਤੇ ਆਹ ਦੇਖ ਪਾਲਕ, ਪਾਲਕ ਤਿੰਨ ਚਾਰ ਵਾਰੀ ਵੱਢ ਲਈ ਅਸੀਂ, ਤੇ ਇਹ ਹਜੇ ਵੀ ਮੱਲੋ ਮੱਲੀ ਐਡੀ ਐਡੀ ਹੋਈ ਜਾਂਦੀ ਹੈ। ਇੱਥੋਂ ਲੈ ਗਿਆ ਉਹ ਮੂਲੀਆਂ ਜਿਹੀਆਂ ਪੱਟ ਕੇ ਉਹ ਇੱਥੋਂ। ਤੇ ਗਾਜਰਾਂ ਬਹੁਤ ਹੋਈਆਂ। ਸਾਨੂੰ ਮੈਂ ਗੋਭੀ ਦੇ ਦਰਸ਼ਨ ਪਾਉਣਾ ਹੋਏ। ਇਹ ਗੋਭੀ ਦੇ ਨਾ ਇਹ ਬੀਆਂ ਦਾ ਫਰਕ ਹੁੰਦਾ, ਗੋਭੀਆਂ ਦਾ ਵੀ ਖਰਾ। ਤੇ ਪੱਤ ਜਿਹਦੇ ਕਿਵੇਂ ਕਮਲੇ ਹੋ ਗਏ ਉਹ ਕਿੱਡੇ ਕਿੱਡੇ, ਇਹ ਆ ਦੇਖ। ਤੇ ਮੱਖਣੀ ਵਰਗੇ ਆ ਉਹ ਫੁੱਲ ਜੇ ਸਾਰੇ, ਕਿਸੇ 'ਚ ਨਿੱਕੇ ਜਿਹੇ ਬਣ ਰਿਹਾ ਦੇਖੀ ਆ ਦੇ, ਇਹਨਾਂ ਸਾਰਿਆਂ 'ਚ ਹੀ ਬਣ ਰਿਹਾ ਖਰਾ। ਤੇ ਆ ਦੇ ਆਏ ਗਏ ਆ ਨਿੱਕੇ ਜਿਹੇ ਪੱਤੇ, ਐ 'ਚ ਮੈਨੂੰ ਘੈਂਟ ਲੱਗਦਾ ਓਏ। ਮੈਨੂੰ ਐ ਲੱਗਦਾ ਗੋਭੀ ਦੇ ਪੱਤਾਂ ਦੇ ਕਿੱਡੇ ਕਿੱਡੇ ਜਿਹੇ ਐ, ਕਿਹੜੇ ਮੈਸ ਵਾਂਗੂ ਪਿੰਡਾ ਪਾਲਣ ਲੱਗੇ, ਉਹ ਦੁੱਧ ਨਹੀਂ ਨਾ ਦਿੰਦੀ ਹੁੰਦੀ। ਇਹ ਆ ਦੇਖ, ਇਹਦਾ ਫੁੱਲ ਸੋਹਣਾ ਹੋ ਯਾਰ, ਸਾਰਿਆਂ ਦੇ ਖਰਾ ਸਾਰੇ ਬਣ ਰਿਹਾ, ਪਰ ਇਹ ਸਬਜ਼ੀ ਵਾਲੇ ਬਣੇ ਨਹੀਂ, ਇਹ ਛੋਟੇ ਥੋੜੇ ਜਿਹੇ। ਆ ਆਹ ਲੱਗਦਾ ਮੈਨੂੰ ਸਬਜ਼ੀ ਵਾਲਾ, ਵਿੱਚ ਵਿੱਚ ਹੈਗੇ ਖਰਾ। ਤੇ ਉਹ ਸੌਂਫ ਕਿੱਡੀ ਕਿੱਡੀ ਹੋ ਗਈ ਦੇਖੀ। ਅੱਜ ਮੈਂ ਬੰਬੀ ਨੀ ਚੱਲਣੀ ਹੋਈ। ਸੂਰਜ ਹੈ ਕਿੱਧਰ ਆ? ਨਹੀਂ ਦੀਂਦਾ ਹਜੇ। ਤੇ ਟਾਈਮ ਕੀ ਹੋ ਗਿਆ? ਟਾਈਮ ਭਾਈ ਪੂਰੇ ਨੌ ਦੇ ਘਰਾਂ 'ਚ ਹੋ ਗਿਆ।
ਹਾਂਜੀ ਦੋਸਤੋ, ਆਪਣਾ ਭਾਈ ਲਾਸਟ ਕਿਆਰਾ ਰਹਿ ਗਿਆ। ਹੁਣ ਉਹ ਧੁੰਦਾਂ ਆਈਆਂ ਦਾ ਕਰਕੇ ਨਾ ਸੋਲਰ ਜਮੀ ਚੱਲਣੋਂ ਹਟ ਗਏ। ਮੰਨ ਲਾ ਕਿਤੇ ਗਿਆਰਾਂ ਵਜੇ, ਸਾਢੇ ਦਸ, ਤੇ ਹੁਣ ਆਪਾਂ ਛੱਡਿਆ ਇੱਧਰਲੇ ਖਾਲ ਪਾਣੀ ਤੇ ਟਾਈਮ ਹੋ ਗਿਆ ਤਕਰੀਬਨ ਗਿਆਰਾਂ ਦਾ। ਧੁੱਪ ਨਿਕਲੇ ਵਧੀਆ ਚੰਗੀ ਤੇ ਆਪਣਾ ਲ- ਰਹਿ ਗਿਆ ਸੀ ਲਾਸਟ ਕਿਆਰਾ। ਉੱਥੇ ਕਰ ਤਿੰਨ ਦਿਨ ਹੋ ਗਏ ਮੈਨੂੰ ਲਾਈ ਜਾਂਦੇ ਨੂੰ ਲਗਾਤਾਰ, ਤੇ ਕਣਕਾਂ ਕੁਝ ਇਸ ਤਰ੍ਹਾਂ ਦੀਆਂ ਹੋਊਗੀਆਂ ਸਾਰੀਆਂ। ਤੇ ਚੱਲ ਕੁਛ ਬਾਰੀ ਨਾ ਲੱਗ ਜੂ। ਤਾਂ ਉਹ ਦੇਖਦੇ ਆ ਉੱਥੇ ਚੂਹੇ ਨੇ ਬੜਾ ਯਾਰ ਲਹੂ ਪੀਤਾ ਹੈਗਾ, ਮਰੇ ਹੀ ਨਹੀਂ। ਮੈਂ ਦਿਖਾਉਣਾ ਮੈਂ ਤੁਹਾਨੂੰ ਜਾ ਕੇ, ਖੜ੍ਹ ਜਾ, ਚੂਹਿਆਂ ਦਾ ਹਾਲ। ਆਪਣਾ ਲਾਸਟ ਕਿਆਰਾ ਸੀ ਨਾ, ਇਹ ਗਿਆ ਲੱਗ ਕਰਕੇ ਅੱਗੇ ਮੋਟਰ ਬੰਦ। ਲੈ ਹੁਣ ਤੂੰ ਭੱਜ ਲੈ ਬਈ, ਆਪਣਾ ਹੁਣ ਭੱਜਣਾ ਪਊ ਕਿਉਂਕਿ ਖਾਸੇ ਕਿੱਲੇ ਲੰਮਾ ਖਾਲ ਆਉਂਦਾ, ਨਿਕਾਲ ਆਉਂਦਾ ਹੈ ਤੇ ਪਾਣੀ ਬਚੂਗਾ। ਮੈਨੂੰ ਐਂ ਲੱਗਦਾ ਦੂਜਾ ਕਿਆਰਾ ਵੀ ਲਵੇ ਲਾ ਦੂ ਇਹ। ਤਾਂ ਉਹ ਉੱਥੇ ਜਾਣਾ ਹੋਣਾ ਤੇ ਇੱਕੋ ਹੀ ਕਿਆਰਾ ਸੀ ਲਾਸਟ ਤੇ ਮੈਂ ਬੰਦ ਕਰਕੇ ਆਉਣਾ ਬੰਬੀ। ਆਪਣਾ ਇੱਕੋ ਹੀ ਕਿਆਰਾ ਸੀ ਨਾ, ਬਸ ਘੰਟਾ ਕੁ ਚਲਾਈ ਹੋਊਗੀ, ਕੁਛ ਤਾਂ ਖਾਲ ਚ ਪੈ ਗਿਆ, ਹੁਣ ਨਿਕਾਲ ਵਗ ਜੂ ਤੇ ਆਪਾਂ ਮੋਟਰ ਕਰਦੇ ਹਾਂ ਬੰਦ ਤੇ ਲੱਗ ਹੀ ਗਿਆ ਹੋਊ। ਅਜੇ ਆਫ ਹੋ ਗਈ ਹੈ ਨਾ, ਆ ਗਈ, ਤੇ ਉਧਰੋਂ ਵੀ ਹਟ ਗਿਆ ਪਾਣੀ। ਘੰਟੇ ਕੁ ਦਾ ਕੰਮ ਹੀ ਸੀ ਕਰ, ਕਿਆਰਾ ਥੋੜ੍ਹਾ ਹੀ ਰਹਿੰਦਾ ਸੀਗਾ ਤੇ ਉਹ ਲੱਗ ਗਿਆ ਵਧੀਆ। ਤੇ ਇੱਥੇ ਆਪਾਂ ਬਾਰੀ ਲਾਈ ਸੀ ਭਾਈ। ਕੰਮ ਡਨ ਹੋ ਗਿਆ, ਹੁਣ ਆਪਾਂ ਟਰਾਲੀ ਪਰਾਂ ਲਾ ਕੇ ਆਉਣੇ ਨੇ।
ਐ ਹਟ ਵਾ ਵਾ ਵਾ। ਹਾਈ ਓਏ, ਹੈਲੋ ਗ੍ਰਾਈਸ। ਆ ਬਈ ਮੈਂ ਨੇ ਮੁੰਡਾ ਦਿੱਤਾ ਹੈਗਾ, ਯਾਨੀ ਕਿ ਕਟੜੋ, ਇਹ ਕਟੜੋ ਦਿੱਤਾ ਮੈਂ ਨੇ। ਖੜ ਜਾ, ਪਾਉਣਾ ਤੁਹਾਨੂੰ। ਇਸ ਨੇ ਕਟੜੋ ਦਿੱਤਾ ਰੇ ਛੋਰੋ, ਛੋਰੋ ਆ ਗਿਆ ਛੋਰੋ। ਹਾਂਜੀ ਦੋਸਤੋ, ਹੁਣ ਵਾਰੀ ਆ ਗਈ ਭਾਈ ਕਿਹੜੇ ਆਹ ਕੰਮ ਤੁਸੀਂ ਬਲੌਗ ਦੇਖਿਆ ਨਾ, ਇਹ ਚ ਕਿਹੜੇ ਵੀਰਾਂ ਨੇ ਪਿਛਲੇ ਬਲੌਗ 'ਚ ਕਮੈਂਟ ਕੀਤੇ ਸੀ। ਤੇ ਇਹ ਬਲੌਗ ਊਂ ਤਾਂ ਅੱਜ ਤੀਜਾ ਦਿਨ ਆ ਖਰਾ ਨਾ, ਤੇ ਦੋ ਦਿਨਾਂ ਦੇ ਗੈਪ ਨਾਲ ਆਇਆ ਹੈਗਾ। ਤੇ ਉਹ ਵੀਡੀਓ ਸੀਗੀਆਂ ਵਿੱਚ ਕਿਹੜੀਆਂ, ਉਹ ਚਾਰ ਪੰਜ ਦਿਨ ਪੁਰਾਣੀਆਂ ਵੀਡੀਓ ਸੀਗੀਆਂ। ਉਹ ਉਹ ਥੋੜਾ ਸ਼ਡਿਊਲ ਇਹਦੇ ਵਿੱਚ ਹੱਲ ਗਿਆ ਸੀਗਾ ਖਰਾ, ਤੇ ਕੋਈ ਕੰਮ ਹੋ ਗਿਆ ਸੀ, ਇਸ ਕਰਕੇ ਵੀਡੀਓ ਨਹੀਂ ਬਣਾ ਸਕੇ। ਤਾਂ ਹੁਣ ਕਿਹੜੇ ਪਿਛਲੇ ਬਲੌਗ ਦੇ ਵਿੱਚ ਕਮੈਂਟ ਕੀਤੇ ਸੀ, ਉਹ ਵੀਰਾਂ ਦੇ ਨਾਂ ਇਸ ਪ੍ਰਕਾਰ ਹਨ। ਸਭ ਤੋਂ ਪਹਿਲਾਂ ਕਮੈਂਟ ਕੀਤਾ ਸੀ ਸਿਮਰਜੀਤ ਸਿੱਧੂ, ਸਿਮਰਜੀਤ ਸਿੱਧੂ ਤਾਰੂਆਣਾ। ਉਹਦਾ ਵੀਰ ਦਾ ਇਦਾਂ ਹੀ ਲਿਖਿਆ ਹੋਇਆ ਉਹ, ਇਸ ਕਰਕੇ ਉਹਦਾ ਨਾਮ ਮੈਂ ਤਾਂ ਬੋਲਿਆ ਇਹ ਸਿਮਰਜੀਤ ਸਿੱਧੂ ਤਾਰੂਆਣਾ। ਤੇ ਦੂਜਾ ਭਰਾ ਆਪਣਾ ਕਿਹੜੇ ਨੇ ਕਮੈਂਟ ਕੀਤਾ ਪਿਆਰਾ ਪਿਆਰਾ, ਸਤਨਾਮ ਸਿੰਘ, ਉਹ ਵੀਰ ਦਾ ਵੀ ਸ਼ੁਕਰੀਆ ਕਰਦੇ ਆਂ ਕਿ ਇਹਨਾਂ ਨੇ ਕਮੈਂਟ ਕੀਤਾ ਭਾਈ। ਤੇ ਤੀਜੇ ਨੰਬਰ ਤੇ ਤਸਵਿੰਦਰ ਸਿੰਘ ਬੜੈਚ, ਉਹ ਵੀਰ ਦਾ ਵੀ ਸ਼ੁਕਰੀਆ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਪਿਆਰਾ ਪਿਆਰਾ ਭਾਈ ਕਮੈਂਟ ਕੀਤਾ ਬਲੌਗ ਦੇ ਵਿੱਚ। ਲਾਈਕ ਸ਼ੇਅਰ, ਨਵੇਂ ਭਰਾ ਜੁੜਦੇ channel ਨੂੰ subscribe ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਇਹ ਪਰਿਵਾਰਿਕ ਵੀਡੀਓ ਹੁੰਦੀਆਂ ਨੇ, ਬੱਚੇ ਦੇਖ ਸਕਦੇ ਨੇ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਤਾਂ ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।